ਵੇਚਣ ਦੇ।
ਹਾਂਜੀ।
ਕਿੰਨੇ ਟਾਈਮ ਤੋਂ ਵੇਚ ਰਹੇ ਆ?
ਪਹਿਲਾਂ ਭਰਾ ਵੇਚਦੇ ਆ, ਪਤਾ ਨਹੀਂ ਕਿਹੜੀ ਦੇ ਗਿਆ ਤੇ ਕਿਹੜੀ ਨਹੀਂ ਹਨ।
ਨਹੀਂ, ਕਿੰਨੇ ਟਾਈਮ ਤੋਂ ਵੇਚਦੇ ਨੇ? ਕਿੰਨੇ ਟਾਈਮ ਤੋਂ ਵੇਚਦੇ ਸੀ?
ਹਾਂ, ਪਹਿਲਾਂ।
ਕਿੰਨਾ ਟਾਈਮ ਹੋ ਗਿਆ ਵੇਚਦੇ?
ਉਹ ਬੱਬਾ ਜਿਹਾ ਜਿਹੜਾ ਨਾਲ ਆ।
ਨਹੀਂ ਨਹੀਂ, ਪਿਛਲੇ ਕਿੰਨੇ ਸਾਲਾਂ ਤੋਂ ਵੇਚ
ਤੁਹਾਡੇ ਘਰ ਵਾਲੇ ਦੀ ਵੀ ਤੁਹਾਡੇ ਘਰ ਵਾਲੇ ਦੀ ਵੀ ਮੌਤ ਹੋਈ ਹੈ। ਤੁਹਾਡੇ ਘਰ ਵਾਲੇ ਦੀ ਵੀ ਮੌਤ ਹੋਈ ਹੈ।
ਸਾਲ ਕੀ ਹੋਇਆ ਇਹ?
ਤੁਹਾਡੇ ਘਰ ਵਾਲੇ ਦੀ ਵੀ।
ਕਿੰਨੇ ਪੈਸੇ ਦੀ ਸ਼ਰਾਬ ਤੁਸੀਂ ਵੇਚਦੇ ਸੀ ਪਿੰਡ ਦੇ ਵਿੱਚ? ਕੌਣ ਕੌਣ ਕਰਦਾ ਇਹ ਕੰਮ? ਤੁਹਾਨੂੰ ਕੌਣ ਲਿਆ ਸ਼ਰਾਬ ਦਾ ਕੰਮ?
ਸ਼ਰਾਬ ਉਹ ਖੜ ਜਾਓ ਯਾਰ, ਇੱਕ ਸਵਾਲ, ਤੁਹਾਡੇ ਘਰ ਵਾਲੇ ਦੀ ਤੁਹਾਡੇ ਘਰ ਵਾਲੇ ਦੀ ਮੌਤ ਹੋਈ ਹੈ ਸ਼ਰਾਬ ਪੀਣ ਨਾਲ।
ਆ ਉਹ ਹੀ ਪੀਂਦਾ ਤੇ ਉਹ ਹੀ ਕਰਦਾ ਹੈ।
ਨਹੀਂ, ਤੁਸੀਂ ਨਹੀਂ ਸ਼ਰਾਬ ਵੇਚਦੇ ਸੀ?
ਉਹ ਵੇਚਦੇ।
ਉਹ ਯਾਰ ਮੋਂਗਾ ਜੀ ਨੇ ਹੱਥ ਚੁੱਕਿਆ ਅੰਦਰ।
ਮਾਰਦਾ ਹੀ।
ਸਾਥ ਦਿੱਤਾ ਜਾਂਦਾ ਜੀ ਆਪਣੇ ਘਰ ਵਾਲੇ ਦਾ। ਕਹਿੰਦੇ ਕਿ ਥੈਲੀਆਂ ਦੇ ਵਿੱਚ ਤੁਸੀਂ ਸ਼ਰਾਬ ਵੇਚਦੇ
ਅਸੀਂ ਬਸ ਅਸੀਂ ਸੋਲਾਂ ਬੰਦਿਆਂ ਨੂੰ ਪੇਸ਼ ਕੀਤਾ ਹੈ ਜੀ। ਠੀਕ ਹੈ ਜੀ, ਬਤਾਲੀ ਬਟਾ ਪੱਚੀ ਥਾਣਾ ਮਜੀਠਾ ਵਿਖੇ ਦਰਜ ਕੀਤਾ ਗਿਆ ਹੈ। ਇਹ ਅਲਕੋਹਲ ਕੈਮੀਕਲ ਜਿਹੜਾ ਮੈਥਨੋਲ ਹੈ, ਉਹਦੇ ਸੰਬੰਧ ਵਿੱਚ।
ਇਹ ਕਿੰਨੇ ਲੋਕਾਂ ਨੂੰ ਪੇਸ਼ ਕੀਤਾ ਗਿਆ ਹੁਣ ਤੱਕ?
ਸੋਲਾਂ ਬੰਦਿਆਂ ਨੂੰ ਪੇਸ਼।
ਸਰ, ਮਹਿਲਾ ਵੀ ਹੈ ਜੀ ਇਹਦੇ ਵਿੱਚ?
ਜੀ।
ਇੱਕ ਮਹਿਲਾ ਵੀ ਸ਼ਾਮਲ ਹੈ ਜੀ ਇਹਦੇ ਵਿੱਚ?
ਬਿਲਕੁਲ ਜੀ, ਇੱਕ ਮਹਿਲਾ ਵੀ ਹੈ, ਸ਼ਾਮਲ ਹੈਗੀ ਹੈ।
ਸਰ, ਰਿਮਾਂਡ ਕਿੰਨੇ ਦਿਨ ਦਾ ਮਿਲਿਆ ਗਿਆ ਜੀ?
ਰਿਮਾਂਡ ਜੀ ਦੋ ਦਿਨ ਦਾ ਸਾਨੂੰ ਮਿਲਿਆ ਗਿਆ।
ਸਰ, ਇਹਦੇ ਵਿੱਚ ਮੁਕੱਦਮਾ ਕਿਹੜਾ ਦਰਜ ਕੀਤਾ ਗਿਆ? ਮਰਡਰ ਦਾ ਮ- ਮੁਕੱਦਮਾ ਦਰਜ?
ਜੀ ਬਿਲਕੁਲ ਜੀ, ਬਤਾਲੀ ਬਟਾ ਇਹਦੇ ਵਿੱਚ ਅ, ਆਪਣੇ ਇੱਕੀ ਬੰਦਿਆਂ ਦੀ ਡੈਥ।
ਸਰ, ਰਿਮਾਂਡ ਕਿੰਨੇ ਦਿਨਾਂ ਦਾ ਮੰਗਿਆ ਗਿਆ?
ਬਾਕੀ ਸਾਰੀਆਂ ਗੱਲਾਂ ਤੁਹਾਡੇ ਦੁਆਰਾ ਮਾਨਯੋਗ ਡੀਆਈਜੀ ਸਾਹਿਬ ਵੱਲੋਂ ਆਲਰੇਡੀ ਕਵਰ ਕਰ
ਸਰ, ਲੱਗਦਾ ਸਰ ਇਹਨਾਂ ਰਿਮਾਂਡ ਦੇ ਖੁਲਾਸਾ ਕੋਈ ਹੋ ਸਕਦਾ ਵੱਡਾ?
ਅੱਗੇ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਵਾ, ਅਸੀਂ ਹੋਰ ਰਿਮਾਂਡ ਲਾਂਗੇ।
ਸਰ, ਜਿਹੜੇ ਦਿੱਲੀ ਤੋਂ ਲੈ ਕੇ ਆਏ ਉਹਨਾਂ ਨੂੰ ਪੇਸ਼ ਕੀਤਾ ਗਿਆ ਪੇਸ਼?
ਜੀ, ਉਹ ਆ ਰਹੇ ਨੇ, ਹਲੇ ਲੈ ਕੇ ਆ ਰਹੇ।
ਸਰ, ਉਹਨਾਂ ਦਾ ਕੀ ਭੂਮਿਕਾ ਜੀ ਇਹਦੇ ਵਿੱਚ ਕੇਸ ਦੇ
Thank you, thank you.
ਵੇਚਣ ਦੇ।
ਹਾਂਜੀ।
ਕਿੰਨੇ ਟਾਈਮ ਤੋਂ ਵੇਚ ਰਹੇ ਆ?
ਪਹਿਲਾਂ ਭਰਾ ਵੇਚਦੇ ਆ, ਪਤਾ ਨਹੀਂ ਕਿਹੜੀ ਦੇ ਗਿਆ ਤੇ ਕਿਹੜੀ ਨਹੀਂ ਹਨ।
ਨਹੀਂ, ਕਿੰਨੇ ਟਾਈਮ ਤੋਂ ਵੇਚਦੇ ਨੇ? ਕਿੰਨੇ ਟਾਈਮ ਤੋਂ ਵੇਚਦੇ ਸੀ?
ਹਾਂ, ਪਹਿਲਾਂ।
ਕਿੰਨਾ ਟਾਈਮ ਹੋ ਗਿਆ ਵੇਚਦੇ?
ਉਹ ਬੱਬਾ ਜਿਹਾ ਜਿਹੜਾ ਨਾਲ ਆ।
ਨਹੀਂ ਨਹੀਂ, ਪਿਛਲੇ ਕਿੰਨੇ ਸਾਲਾਂ ਤੋਂ ਵੇਚ ਕਿੰਨੇ ਸਮੇਂ ਤੋਂ
ਤੁਹਾਡੇ ਘਰ ਵਾਲੇ ਦੀ ਵੀ ਤੁਹਾਡੇ ਘਰ ਵਾਲੇ ਦੀ ਵੀ ਮੌਤ ਹੋਈ ਹੈ। ਤੁਹਾਡੇ ਘਰ ਵਾਲੇ ਦੀ ਵੀ ਮੌਤ ਹੋਈ ਹੈ।
ਸਾਲ ਕੀ ਹੋਇਆ ਇਹ?
ਤੁਹਾਡੇ ਘਰ ਵਾਲੇ ਦੀ ਵੀ।
ਕਿੰਨੇ ਪੈਸੇ ਦੀ ਸ਼ਰਾਬ ਤੁਸੀਂ ਵੇਚਦੇ ਸੀ ਪਿੰਡ ਦੇ ਵਿੱਚ? ਕੌਣ ਕੌਣ ਕਰਦਾ ਇਹ ਕੰਮ? ਤੁਹਾਨੂੰ ਕੌਣ ਲਿਆ ਸ਼ਰਾਬ ਦਾ ਕੰਮ?
ਸ਼ਰਾਬ ਉਹ ਖੜ ਜਾਓ ਯਾਰ, ਇੱਕ ਸਵਾਲ, ਤੁਹਾਡੇ ਘਰ ਵਾਲੇ ਦੀ ਤੁਹਾਡੇ ਘਰ ਵਾਲੇ ਦੀ ਮੌਤ ਹੋਈ ਹੈ ਸ਼ਰਾਬ ਪੀਣ ਨਾਲ।
ਆ ਉਹ ਹੀ ਪੀਂਦਾ ਤੇ ਉਹ ਹੀ ਕਰਦਾ ਹੈ।
ਨਹੀਂ, ਤੁਸੀਂ ਨਹੀਂ ਸ਼ਰਾਬ ਵੇਚਦੇ ਸੀ?
ਉਹ ਵੇਚਦੇ।
ਉਹ ਯਾਰ ਮੋਂਗਾ ਜੀ ਨੇ ਹੱਥ ਚੁੱਕਿਆ ਅੰਦਰ।
ਮਾਰਦਾ ਹੀ।
ਸਾਥ ਦਿੱਤਾ ਜਾਂਦਾ ਜੀ ਆਪਣੇ ਘਰ ਵਾਲੇ ਦਾ। ਕਹਿੰਦੇ ਕਿ ਥੈਲੀਆਂ ਦੇ ਵਿੱਚ ਤੁਸੀਂ ਸ਼ਰਾਬ ਵੇਚਦੇ
ਅਸੀਂ ਬਸ ਅਸੀਂ ਸੋਲਾਂ ਬੰਦਿਆਂ ਨੂੰ ਪੇਸ਼ ਕੀਤਾ ਹੈ ਜੀ। ਠੀਕ ਹੈ ਜੀ, ਬਤਾਲੀ ਬਟਾ ਪੱਚੀ ਥਾਣਾ ਮਜੀਠਾ ਵਿਖੇ ਦਰਜ ਕੀਤਾ ਗਿਆ ਹੈ। ਇਹ ਅਲਕੋਹਲ ਕੈਮੀਕਲ ਜਿਹੜਾ ਮੈਥਨੋਲ ਹੈ, ਉਹਦੇ ਸੰਬੰਧ ਵਿੱਚ।
ਇਹ ਕਿੰਨੇ ਲੋਕਾਂ ਨੂੰ ਪੇਸ਼ ਕੀਤਾ ਗਿਆ ਹੁਣ ਤੱਕ?
ਸੋਲਾਂ ਬੰਦਿਆਂ ਨੂੰ ਪੇਸ਼।
ਸਰ, ਮਹਿਲਾ ਵੀ ਹੈ ਜੀ ਇਹਦੇ ਵਿੱਚ?
ਜੀ।
ਇੱਕ ਮਹਿਲਾ ਵੀ ਸ਼ਾਮਲ ਹੈ ਜੀ ਇਹਦੇ ਵਿੱਚ?
ਬਿਲਕੁਲ ਜੀ, ਇੱਕ ਮਹਿਲਾ ਵੀ ਸ਼ਾਮਲ ਹੈਗੀ ਹੈ।
ਸਰ, ਰਿਮਾਂਡ ਕਿੰਨੇ ਦਿਨ ਦਾ ਮਿਲਿਆ ਗਿਆ ਜੀ?
ਰਿਮਾਂਡ ਜੀ ਦੋ ਦਿਨ ਦਾ ਸਾਨੂੰ ਮਿਲਿਆ ਗਿਆ।
ਸਰ, ਇਹਦੇ ਵਿੱਚ ਮੁਕੱਦਮਾ ਕਿਹੜਾ ਦਰਜ ਕੀਤਾ ਗਿਆ? ਮਰਡਰ ਦਾ ਮ- ਮੁਕੱਦਮਾ ਦਰਜ?
ਜੀ ਬਿਲਕੁਲ ਜੀ, ਬਤਾਲੀ ਬਟਾ ਇਹਦੇ ਵਿੱਚ ਅ, ਆਪਣੇ ਇੱਕੀ ਬੰਦਿਆਂ ਦੀ ਡੈਥ।
ਸਰ, ਰਿਮਾਂਡ ਕਿੰਨੇ ਦਿਨਾਂ ਦਾ ਮੰਗਿਆ ਗਿਆ?
ਬਾਕੀ ਸਾਰੀਆਂ ਗੱਲਾਂ ਤੁਹਾਡੇ ਦੁਆਰਾ ਮਾਨਯੋਗ ਡੀਆਈਜੀ ਸਾਹਿਬ ਵੱਲੋਂ ਆਲਰੇਡੀ ਕਵਰ ਕਰ
ਸਰ, ਲੱਗਦਾ ਸਰ ਇਹਨਾਂ
ਅੱਗੇ ਅੱਗੇ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਵਾ, ਅਸੀਂ ਹੋਰ ਰਿਮਾਂਡ ਲਾਂਗੇ।
ਸਰ, ਜਿਹੜੇ ਦਿੱਲੀ ਤੋਂ ਲੈ ਕੇ ਆਏ, ਉਹਨਾਂ ਨੂੰ ਵੀ ਕੀਤਾ ਗਿਆ ਪੇਸ਼?
ਜੀ, ਉਹ ਆ ਰਹੇ ਨੇ, ਹਲੇ ਲੈ ਕੇ ਆ ਰਹੇ।
ਸਰ, ਉਹਨਾਂ ਦਾ ਕੀ ਭੂਮਿਕਾ ਜੀ ਇਹਦੇ ਵਿੱਚ ਕੇਸ ਦੇ
Thank you, thank you.